ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ ਇੱਕ ਦਿਨ ਦਾ, ਉਹਦੇ ਵਿੱਚ ਡੈਮ ਸੇਫਟੀ ਐਕਟ, ਜਾਣੀ ਕਿ ਡੈਮਾਂ ਦੀ ਰੱਖਿਆ ਲਈ, ਸੁਰੱਖਿਆ ਲਈ ਜਿਹੜਾ ਕੇਂਦਰ ਨੇ ਕਾਨੂੰਨ ਬਣਾਇਆ ਸੀਗਾ, ਉਹਦੇ ਵਿਰੁੱਧ ਮਤਾ ਪਾਇਆ ਗਿਆ। ਧਿਆਨ ਨਾਲ ਸੁਣਿਓ, ਸਾਂਝਾ ਵੀ ਕਰਦੇ ਜਾਇਓ, ਕਿਉਂਕਿ ਆਪਾਂ ਪੰਜਾਬੀਆਂ ਨੇ ਜੇ ਮਾਰ ਖਾਧੀ ਆ, ਇਸੇ ਕਰਕੇ ਖਾਧੀ ਆ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਅਹਿਮ ਤੇ ਗੰਭੀਰ ਮਸਲੇ ਨੇ, ਜਿਨ੍ਹਾਂ ਬਾਰੇ ਪੰਜਾਬ ਨੂੰ ਬਹੁਤ ਸੰਜੀਦਾ ਹੋ ਕੇ ਸੋਚਣ ਦੀ ਲੋੜ ਹੈ, ਉਹਨਾਂ ਮੁੱਦਿਆਂ ਬਾਰੇ ਅਸੀਂ ਗੱਲਬਾਤ ਨਾ ਸੁਣਨ ਨੂੰ ਤਿਆਰ ਹੈਗੇ ਆ ਤੇ ਨਾ ਅਸੀਂ ਕਰਨ ਨੂੰ ਤਿਆਰ ਹੈਗੇ, ਜਿਹਦੇ ਕਰਕੇ ਅੱਜ ਇਹਨਾਂ ਹਾਲਾਤਾਂ ਨੂੰ ਜਿਹੜਾ ਉਹ ਪੰਜਾਬ ਪਹੁੰਚਿਆ। ਜਾਣੀ ਡੈਮਾਂ ਦੀ ਰੱਖਿਆ ਦਾ ਜਿਹੜਾ ਕਾਨੂੰਨ ਹੈ, ਕੇਂਦਰ ਨੇ 2020 ਦੇ ਵਿੱਚ ਲਿਆ ਕੇ ਤੇ ਸਾਰੇ ਡੈਮਾਂ ਦਾ ਪ੍ਰਬੰਧ ਆਪਣੇ ਹੱਥ 'ਚ ਕਰ ਲਿਆ। ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ, ਨਾਲ ਜਿੰਨੀਆਂ ਵਿਰੋਧੀ ਧਿਰਾਂ ਸੀਗੀਆਂ, ਸਾਰਿਆਂ ਨੇ ਸਹਿਮਤੀ ਦੇ ਨਾਲ ਇਹਦੇ ਖਿਲਾਫ ਇੱਕ ਰੈਜੂਲੇਸ਼ਨ, ਇੱਕ ਮਤਾ ਲਿਆਂਦਾ ਕਿ ਇਹ ਕਾਨੂੰਨ ਹੈ ਜਿਹੜਾ ਡੈਮ ਸੇਫਟੀ ਐਕਟ ਕਾਨੂੰਨ ਜਿਹੜਾ ਬਣਿਆ ਹੋਇਆ, ਇਹਨੂੰ ਅਸੀਂ ਰੱਦ ਕਰਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਕਿ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ, ਕੀ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ, ਕੀ ਉਹ ਪੰਜਾਬ ਕੋਲੇ ਆ ਜਾਣਗੇ? ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਪੂਰਨ ਤੌਰ ਤੇ ਹੋ ਜਾਊਗਾ? ਇਹ ਸਮਝਣ ਦੀ ਲੋੜ ਆ। ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪਿੱਠ ਥਪਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੱਧ ਜ਼ੋਰ ਲੱਗਿਆ ਸਰਕਾਰ ਦਾ, ਮਾਨ ਸਾਹਿਬ ਦਾ, ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰਾਖਾ ਹਾਂ। ਦੇਖੋ, ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ, ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਨੇ। ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ। ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਲੁੱਟੇ। ਪੰਜਾਬ ਦੇ ਡੈਮਾਂ ਦੇ ਖਿਲਾਫ, ਪੰਜਾਬ ਦੇ ਪਾਣੀਆਂ ਦੇ ਖਿਲਾਫ, ਪੰਜਾਬ ਦੇ ਹੈੱਡਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ, ਉਹ ਸਭ ਤੋਂ ਵੱਡੇ ਭਾਗੀਦਾਰ ਵਿੱਚ ਕਾਂਗਰਸੀ ਨੇ।
ਪਰ ਹੁਣ ਮਾਨ ਸਰਕਾਰ ਨੇ ਇੱਕ ਆਪਦੇ ਸਿਰ ਜਿਹੜਾ ਸਿਹਰਾ ਬੰਨਣ ਦੇ ਲਈ ਇੱਕ ਨਵਾਂ ਸੱਪ ਕੱਢਤਾ। ਪੰਜਾਬੀਓ, ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ ਦਾ ਜਿਹੜਾ ਦਿਨ ਹੈ, 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ। ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ, ਰਾਜਸਥਾਨ ਨੂੰ ਕਿੰਨਾ ਦੇਣਾ, ਹਰਿਆਣੇ ਨੂੰ ਕਿੰਨਾ ਦੇਣਾ, ਦਿੱਲੀ ਨੂੰ ਕਿੰਨਾ ਦੇਣਾ, ਜੰਮੂ ਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ। ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਇਸ ਦਿਨ ਤੋਂ ਭਾਈ ਤੁਹਾਡੀ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ, ਉਹ 21 ਮਈ ਹੈ। ਅੱਜ 5 ਤਰੀਕ ਹੈ, 20 ਦਿਨ ਦੀ ਗੱਲ ਹੈ, 15 ਦਿਨ ਦੀ ਗੱਲ ਹੈ। 15 ਦਿਨ ਰੌਲਾ ਗੋਲਾ ਪੈਣਾ, 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਨੂੰ ਜਿਹੜਾ ਪਾਣੀ ਜਾਂਦਾ ਉਹ ਮਿਲਣ ਲੱਗ ਜਾਣਾ। ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇਹ ਕਿਤੇ ਖੜੂਗਾ ਕਿ ਨਹੀਂ ਖੜੂਗਾ, ਇਹ ਸਵਾਲ ਆ ਜੀ। ਇਹ ਕਿਤੇ ਨਹੀਂ ਖੜਨਾ ਭਰਾਵੋ, ਇਹ ਯਾਦ ਰੱਖਿਓ, ਇਹ ਸਿਰਫ ਗੁੰਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ। ਇਹ ਐਕਟ, ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ, ਇਹ ਮਤਾ ਕਿਤੇ ਨਹੀਂ ਖੜਨਾ। ਤੁਹਾਨੂੰ ਯਾਦ ਹੋਣਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀਗਾ ਜਿਹੜਾ ਪੰਜਾਬ ਪੁਨਰਗਠਨ ਐਕਟ ਆ, ਜਿਹਦੀ ਧਾਰਾ 78, 79 ਤੇ 80, ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ। ਉਹ ਮਤੇ ਦਾ ਕੀ ਬਣਿਆ? ਕੁਛ ਮਿਲਿਆ ਉਹਦੇ ਚੋਂ? ਰੁਲ ਗਿਆ। ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹੱਦ ਦੇ ਨਾਲ ਨਾਲ BSF ਦੇ ਅਧੀਨ ਕੀਤਾ ਗਿਆ, ਉਹਦੇ ਖਿਲਾਫ ਵੀ ਇੱਕ ਮਤਾ ਲਿਆਂਦਾ ਗਿਆ ਸੀਗਾ, ਉਹ ਮਤੇ ਦਾ ਕੁਝ ਬਣਿਆ? ਦੂਜੀ ਗੱਲ, ਸਵਾਲ ਇਹ ਪੈਦਾ ਹੁੰਦਾ, ਇਹਨਾਂ ਨੇ ਅੱਜ ਮਤਾ ਲਿਆਂਦਾ ਡੈਮ ਸੇਫਟੀ ਐਕਟ, ਜਾਣੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ ਉਹਦੇ ਖਿਲਾਫ ਮਤਾ ਲਿਆਂਦਾ। ਮੈਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ, ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲ ਰੌਲਾ ਪਾਉਣ ਵਾਲੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਨਾਬ, ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ? ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਆ, ਨਾ ਪੰਜਾਬ ਦੇ ਜਿੰਨੇ ਹੈਡਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲੇ ਆ। ਇਹ ਤਾਂ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ, ਉਹਨਾਂ ਨੇ ਸਾਫ਼ ਤੌਰ ਤੇ ਜਿਹੜੀ ਧਾਰਾ ਉਹਦੀ 78, 79, 80 ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ, ਹੈਡਵਰਕਸ ਦਾ ਪ੍ਰਬੰਧ ਸੈਂਟਰ ਕੋਲੇ ਹੈ। ਸੈਂਟਰ ਤੈਅ ਕਰੂਗਾ ਕਿਹਨੂੰ ਕਿੰਨਾ ਪਾਣੀ ਦੇਣਾ, ਕਿਹਨੂੰ ਕਿੰਨਾ ਪਾਣੀ ਦੇਣਾ। ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਹੀ ਨਹੀਂ, ਡੈਮਾਂ ਦਾ ਕੰਟਰੋਲ ਹੀ ਹੈ ਨਹੀਂ, ਤੇ ਰੱਖਿਆ ਕਿਹਨੇ ਕਰਨੀ ਹੈ? ਤੇ ਇਹ ਕਿਉਂ ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ?
ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਾਂ ਪੰਜਾਬ ਪੁਨਰਗਠਨ ਐਕਟ ਦੇ ਉੱਤੇ ਜੀ 78, 79, 80 ਦੀ ਧਾਰਾ ਲਾਈ ਗਈ ਹੈ, ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ। ਨਾਲੇ ਐ ਨਹੀਂ ਰੱਦ ਹੁੰਦੇ। ਜਦੋਂ ਆਪਾਂ ਮੰਨਦੇ ਹਾਂ ਪਾਣੀ ਦਾ ਜਿਹੜਾ ਸਟੇਟ ਸਬਜੈਕਟ ਹੈ, ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਹੈ, ਪਰ ਜਦੋਂ ਸੈਂਟਰ ਤੇ ਕੋਈ ਸਟੇਟ, ਕੋਈ ਸੂਬਾ ਦੋ ਕਾਨੂੰਨ ਬਣਾ ਲਏ ਜਾਂਦੇ ਆ, ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਉਹ ਲਾਗੂ ਹੋਊਗਾ ਤੇ ਮੰਨਿਆ ਜਾਊਗਾ। ਸੋ ਇਸ ਲਈ ਬੇਤੁਕੀਆਂ ਗੱਲਾਂ ਨੇ, ਇਹਦਾ ਕੋਈ ਅਰਥ ਨਹੀਂ ਹੈਗਾ। ਅੱਜ ਜੋ ਇਹਨਾਂ ਨੇ ਖੱਜਲ ਖੁਆਰ ਉੱਥੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਵੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ, ਇਹ ਡਰਾਮਾ ਬਹੁਤ ਕਰ ਰਹੇ ਆ, ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ, ਪੰਜਾਬ ਕੋਲ ਤਾਂ ਪਾਣੀ ਹੈ ਨਹੀਂ। ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ, ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਗੱਲ ਮੁੱਦੇ ਤੇ ਆਓ ਕਿ ਇਹਨਾਂ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਲੋਅਰ ਰਿਪੇਰੀਅਨ ਸਟੇਟ ਹੈ, ਅੱਪਰ ਰਿਪੇਰੀਅਨ ਸਟੇਟ ਹਿਮਾਚਲ ਹੈ। ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੋਕਿਆ ਨਾ ਰੋਕਿਆ ਜਾ ਸਕਦਾ। ਜਿਹੜੀ ਸਟੇਟ ਦਾ, ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ, ਦਰਿਆ ਕਰਦੇ ਆ, ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ। ਇਹ ਜਿਹੜਾ ਰਾਈਪੇਰੀਅਨ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ। ਇਹ ਸਿਧਾਂਤ ਹੈ ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਹੈ, ਭਾਰਤ ਦੇ ਵਿੱਚ ਵੰਡ ਹੋਈ ਹੈ, ਕਾਵੇਰੀ ਨਦੀ ਦੀ ਵੰਡ ਹੋਈ ਹੈ, ਬ੍ਰਹਮਪੁੱਤਰ ਦਰਿਆ ਦੀ ਵੰਡ ਹੋਈ ਹੈ, ਜਿਹੜੀ ਸਿੰਧੂ ਜਲ ਜਿਹੜਾ ਸਮਝੌਤਾ ਹੋਇਆ ਸੀ ਉਹ ਇਹਦੇ ਤਹਿਤ ਵੰਡਿਆ ਗਿਆ। ਗੱਲ ਇਹ ਕਰਨੀ ਚਾਹੀਦੀ ਵੀ ਸਾਡਾ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਬਿਆਂ ਨੂੰ ਪਾਣੀ ਜਾ ਰਿਹਾ, ਉਹਦੀ ਰਾਇਲਟੀ ਦੀ ਗੱਲ ਕੀਤੀ ਗਈ? ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ, ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ, ਉਹਦੇ ਪੈਸੇ ਮੰਗੇ ਗਏ, ਉਹਦੀ ਗੱਲ ਕੀਤੀ ਗਈ? ਜਾਂ ਇਹ ਗੱਲ ਕੀਤੀ ਗਈ ਵੀ ਨਹੀਂ ਜੇ ਪਾਣੀ ਸਾਡਾ ਹੱਕ ਹੈ ਅਸੀਂ ਕਿਉਂ ਦੇਈਏ? ਹੁਣ ਇਹਨਾਂ ਦਾ ਇੱਕ ਉਹ ਅਮਨ ਅਰੋੜਾ ਜੀ ਨੇ ਆਪਣੇ ਮੰਤਰੀ ਸਾਹਿਬ, ਉਹ ਕਹਿ ਰਿਹਾ ਜੀ ਧੌਣ ਤੇ ਗੋਡਾ ਰੱਖ ਕੇ ਨਹੀਂ, ਪਿਆਰ ਨਾਲ ਜੋ ਮਰਜ਼ੀ ਲੈ ਲਓ। ਹੱਦ ਹੋ ਗਈ ਤੁਹਾਡੇ ਵਾਲੀ। ਇਹ ਤਾਂ ਉਹ ਗੱਲ ਹੋ ਗਈ ਵੀ ਜਦੋਂ ਕੋਈ ਬੰਦਾ ਕਹਿੰਦੇ ਚਾਰ ਮਾਰਦਾ ਚਪੇੜਾਂ, ਉਹ ਮੂਹਰੋਂ ਮਾੜਾ ਬੰਦਾ ਕੁਛ ਕਰਨ ਜੋਗਰਾ ਹੁੰਦਾ ਨਹੀਂ, ਉਹ ਕਹਿੰਦਾ ਕਿਉਂ ਕੁੱਟੀ ਜਾਂਦਾ, ਤੂੰ ਮੈਨੂੰ ਆਹੀ ਗੱਲ ਪਿਆਰ ਨਾਲ ਕਹਿ ਦਿੰਦਾ, ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ। ਉਹ ਗੱਲ ਇਹਨਾਂ ਦੀ ਹੈ। ਉਹ ਸਾਰਾ ਸੈਂਟਰ ਦੇ ਹੱਥ ਸੈਂਟਰਲਾਈਜ਼ ਹੋ ਗਈਆਂ ਸਾਰੀਆਂ ਪਾਵਰਾਂ, ਕੇਂਦਰ ਨੇ ਸਾਰਾ ਕੁਝ ਆਪਣੇ ਹੱਥ 'ਚ ਕਰ ਲਿਆ। ਗੱਲ ਹੋ ਰਹੀ ਹੈ ਫੈਡਰਲਿਜ਼ਮ ਦੀ, ਰਾਜਾਂ ਦੇ ਵੱਧ ਅਧਿਕਾਰਾਂ ਦੀ। ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ, ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ, ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ, ਕਸ਼ਮੀਰ ਨੂੰ ਦੋ ਤਿੰਨ ਥਾਈਂ ਵੰਡ ਦਿੱਤਾ ਜਾਂਦਾ ਹੈ, ਉਦੋਂ ਕੇਜਰੀਵਾਲ ਭਗਵੰਤ ਮਾਨ ਦਾ ਜਿਹੜਾ ਭਾਈ ਬੌਸ ਹੈ ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕੀਤਾ।
ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ, ਪਤਾ ਹੁੰਦਾ ਵੀ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਉਦੋਂ ਕੇਜਰੀਵਾਲ ਸਾਹਿਬ ਜਨਾਬ ਹਰਿਆਣੇ 'ਚ ਜਾ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ, ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲਿਆ ਕੇ ਦੇਵਾਂਗੇ ਪੰਜਾਬ ਤੋਂ, ਹਿਮਾਚਲ ਤੋਂ, ਸਤਲੁਜ ਦਾ, ਦੂਜੇ ਦਰਿਆਵਾਂ ਦਾ, ਰਾਵੀ ਦਾ, ਬਿਆਸ ਦਾ। ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ 'ਚੋਂ ਸਾਫ਼ ਹੋ ਗਏ, ਹਰਿਆਣੇ 'ਚੋਂ ਸਾਫ਼ ਹੋ ਗਏ, ਬਚਿਆ ਖੁਚਿਆ ਪੰਜਾਬ ਹੈ, ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ, ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਵਾਧੂ ਹਰਿਆਣੇ ਨੂੰ, ਉਹ ਕਿਹਦੇ ਕਹਿਣ ਤੇ ਛੱਡਿਆ? ਕਿਉਂ ਦੱਸਿਆ, ਪੁੱਛਿਆ? ਜਦੋਂ 2020 ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਦਾ, ਡੈਮ ਸੇਫਟੀ ਕਾਨੂੰਨ ਬਣਦਾ, ਤੁਸੀਂ 3 ਸਾਲ 3.5 ਸਾਲ ਹੋ ਗਏ ਸਰਕਾਰ ਨੂੰ ਤੁਹਾਡੀ ਨੂੰ, ਕੋਈ ਉਹਦੇ ਖਿਲਾਫ ਤੁਸੀਂ ਕੋਈ ਚਾਰਾਜੋਈ ਕੀਤੀ, ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ, ਕੋਈ ਹੋਰ ਕੁਝ ਕੀਤਾ? ਸਿਰਫ ਆ ਡਰਾਮਾ ਰਚਣ ਦੇ ਲਈ ਕਿ ਅਸੀਂ ਬਸ ਹੁਣ ਵਾਹ ਵਾਹ ਕਰਾ ਲਈਏ, ਕਿਉਂਕਿ ਇਹਦੇ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲ ਗਈ, ਇਹਨਾਂ ਦੀ ਆ ਨਸ਼ਿਆਂ ਵਿਰੁੱਧ ਯੁੱਧ ਉਹਦੀ ਫੂਕ ਨਿਕਲ ਗਈ। ਇਹਨਾਂ ਨੇ ਸੋਚਿਆ ਵੀ ਆਹ ਹੁਣ ਮੌਕਾ ਹੈ, ਤੇ ਜਿਵੇਂ ਕੈਪਟਨ ਦੇ ਬੋਰਡ ਲੱਗ ਗਏ ਸੀਗੇ ਥਾਂ ਥਾਂ ਪੰਜਾਬ ਤੇ ਕਿ ਪਾਣੀਆਂ ਦਾ ਰਾਖਾ ਕੈਪਟਨ, ਹੁਣ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ। ਆਹ ਤੁਹਾਨੂੰ ਦਿਖਾਉਣਾ ਮੈਂ, ਆ ਜਨਾਬ ਦੀਆਂ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ, ਹੁਣ ਇਹ ਚੈਨਲਾਂ ਤੇ ਚਲਾਇਆ ਜਾਇਆ ਕਰਨਗੀਆਂ। ਦੇਖ ਸੁਣ ਲਿਓ ਮਾੜਾ ਜਿਹਾ, ਧਿਆਨ ਨਾਲ ਦੇਖ ਲਿਓ। ਆ ਦੁਬਾਰਾ ਫੇਰ ਦੇਖ ਲਿਓ। ਹੁਣ ਮਾਨ ਸਾਹਿਬ ਦੀਆਂ ਰੀਲਾਂ ਆਉਣ ਲੱਗ ਗਈਆਂ ਕਿ ਮਾਨ ਸਾਹਿਬ BBMB Bhakra Beas ਦੇ ਉੱਤੇ ਜਾ ਕੇ ਡੈਮ ਦੇ ਉੱਤੇ ਤੇ ਪਾਣੀ ਰੋਕਤਾ, ਕਹਿੰਦੇ ਜੀ ਆਹ ਚੱਕੋ ਜੀ, ਐ ਫੱਟਾ ਸਿੱਟ ਰਹੇ ਆ ਵੀ ਲਓ ਜੀ ਮਾਨ ਸਾਹਿਬ ਨੇ ਕਮਾਲ ਕਰਤੀ। ਹੁਣ ਰੀਲਾਂ ਚੱਲਣਗੀਆਂ, ਬੋਰਡ ਲੱਗਣਗੇ ਪੰਜਾਬ ਦੇ ਵਿੱਚ, ਪਾਣੀਆਂ ਦਾ ਰਖਵਾਲਾ ਪੰਜਾਬ ਦਾ ਪੁੱਤਰ ਭਗਵੰਤ ਸਿੰਘ ਮਾਨ। ਹੁਣ ਇਹ ਡਰਾਮਾ ਸ਼ੁਰੂ ਹੋ ਜਾਣਾ। ਸੋ ਭਰਾਵੋ, ਮਸਲਾ ਪੰਜਾਬ ਦੇ ਲੋਕੋ, ਇਹ ਅਸੀਂ ਜਿੰਨਾ ਚਿਰ ਇਹਨੂੰ ਸਮਝਦੇ ਨਹੀਂ ਨਾ ਕਹਾਣੀ ਨੂੰ ਵੀ ਪੰਜਾਬ ਨੂੰ ਕਿਵੇਂ ਸੈਂਟਰ ਨੇ, ਜਿਹੜੀ ਮਰਜ਼ੀ ਸਰਕਾਰ ਹੋਵੇ ਸੈਂਟਰ 'ਚ, ਅੱਜ ਬੀਜੇਪੀ ਆ, ਪਹਿਲਾਂ ਕਾਂਗਰਸ ਸੀ, ਹਮੇਸ਼ਾ ਪੰਜਾਬ ਨਾਲ ਧੱਕਾ ਹੁੰਦਾ ਹੀ ਤੁਰਿਆ ਆ।
ਪਰ ਅੱਜ ਵੀ ਲੋਕਾਂ ਨੂੰ ਅਸਲ ਗੱਲ ਦੱਸਣ ਦੀ ਬਜਾਏ, ਅਸਲ ਮੁੱਦੇ ਤੇ ਲੜਨ ਦੀ ਬਜਾਏ ਇੱਧਰ ਨਹੀਂ ਉੱਧਰਲੀਆਂ ਮਾਰਦੇ ਫਿਰਦੇ ਆ। ਬੂੰਦ ਨਹੀਂ ਦੇਣੀ, ਕੁਰਬਾਨੀਆਂ ਕਰ ਦਿਆਂਗੇ, ਪੰਜਾਬੀ ਬਹੁਤ ਘੈਂਟ ਹੁੰਦੇ ਆ, ਅੱਜ ਦਾ ਨੱਕੇ ਵੱਢਣ ਪਿੱਛੇ ਬੰਦਾ ਮਾਰ ਦਿੰਦੇ ਆ। ਅਸਲ ਭਗਵੰਤ ਦਾ ਜ਼ੋਰ ਇੱਕੋ ਹੀ ਗੱਲ 'ਚ ਲੱਗਿਆ ਕਿ ਵਿਰੋਧੀਆਂ ਨੂੰ ਨੀਵਾਂ ਕਿਵੇਂ ਦਿਖਾਉਣਾ। ਦੇਖੋ ਕਿੰਨਾ ਹੰਕਾਰ ਝਲਕਦਾ ਬੰਦੇ ਦੀਆਂ ਗੱਲਾਂ 'ਚੋਂ, ਵਿਧਾਨ ਸਭਾ 'ਚ ਕਿਵੇਂ ਬੋਲਦਾ ਹੈ ਨਾ, ਕਿਸ ਤਰੀਕੇ ਨਾਲ ਵਿਰੋਧੀ ਧਿਰ ਦੇ ਜਿਹੜੇ ਬੰਦੇ ਨੇ, ਲੀਡਰ ਨੇ, ਉਹਨਾਂ ਨੂੰ ਕਿਵੇਂ ਬੋਲਿਆ ਜਾ ਰਿਹਾ। ਕਾਰਨ ਕੀ? ਮੈਂ ਤੁਹਾਨੂੰ ਦੱਬ ਕੇ ਰੱਖਣਾ, ਤੁਹਾਨੂੰ ਨੀਵਾਂ ਦਿਖਾਉਣਾ, ਮੈਂ ਆਪਣੇ ਆਪ ਨੂੰ ਘੈਂਟ ਦਿਖਾਉਣਾ, ਮੈਂ ਬਹੁਤ ਘੈਂਟ ਹਾਂ। ਮੰਨਦੇ ਹਾਂ ਕਾਂਗਰਸੀ ਬਹੁਤ ਵੱਡੇ ਦੋਸ਼ੀ ਨੇ, ਗਦਾਰ ਨੇ। ਮੰਨਦੇ ਹਾਂ ਬਾਦਲਾਂ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ, ਪੰਜਾਬ ਦੇ ਹੱਕਾਂ ਨੂੰ ਲੈ ਕੇ। ਕਦੇ ਕੋਈ ਰਾਜਧਾਨੀ ਬਾਰੇ ਬੋਲਿਆ ਅੱਜ ਤੱਕ? ਨਹੀਂ, ਉੱਥੇ ਚੁੱਪ ਆ ਨਵੀਂ। ਪਰ ਜਿਹੜਾ ਤੂੰ ਕੰਮ ਕਰ ਰਿਹਾ, ਤੂੰ ਕਹਿੰਦਾ ਕਿ ਕਾਂਗਰਸੀਆਂ ਨੇ ਕੰਡੇ ਬੀਜੇ, ਮੰਨਦੇ ਹਾਂ ਕੰਡੇ ਬੀਜੇ, ਅੱਜ ਤੱਕ ਚੁਗੇ ਨਹੀਂ ਗਏ। ਪਰ ਮਾਨ ਸਾਹਿਬ, ਜਿਹੜੇ ਤੂੰ ਖੂਹ ਪੱਟ ਰਿਹਾ ਪੰਜਾਬ ਦੇ ਅੱਗੇ, ਜਿਹੜੇ ਖਾਤੇ ਤੂੰ ਪੱਟ ਰਿਹਾ ਪੰਜਾਬ ਦੇ ਵਿੱਚ, ਇਹ ਵੀ ਬਹੁਤ ਵੱਡਾ ਖਮਿਆਜਾ ਇਹਨੂੰ ਪੰਜਾਬ ਨੂੰ ਭੁਗਤਣਾ ਪੈਣਾ ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਹਾ, ਉਹਨਾਂ ਦੀ ਕਠਪੁਤਲੀ ਬਣ ਕੇ ਤੂੰ ਨੱਚ ਰਿਹਾ ਜੋ ਉਹ ਕਰਾਉਂਦੇ ਨੇ। ਆਹ ਹੁਣ ਤੂੰ ਨਵਾਂ ਅੱਜ ਫਰਮਾਨ ਜਾਰੀ ਕਰਤਾ ਕਿ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂ, ਕੋਈ ਮੁਜ਼ਾਹਰਾ ਨਹੀਂ ਲੱਗੂਗਾ, ਹੋਊਗਾ। ਹਰ ਬੰਦੇ ਦਾ ਇੱਕ, ਹਰ ਇਨਸਾਨ ਦਾ, ਕਿਸੇ ਸੰਸਥਾ ਦਾ ਇੱਕ ਹੱਕ ਹੈ ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਸ ਜ਼ਾਹਰ ਕਰ ਸਕਦਾ। ਤੂੰ ਉਹਦੇ ਖਿਲਾਫ ਵੀ ਫਰਮਾਨ ਜਾਰੀ ਕਰਤੇ, ਕਿਸਾਨ ਆਗੂ ਘਰਾਂ ਦੇ ਵਿੱਚ ਨਜ਼ਰਬੰਦ ਕਰਤੇ, ਥਾਂ ਥਾਂ ਤੇ ਪੁਲਿਸ ਖੜਾ ਦਿੱਤੀ ਚੱਪੇ ਚੱਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂ ਵੱਲ। ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ? ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਤੁਹਾਡੇ ਬੰਦਿਆਂ ਨੇ। ਤੁਹਾਡੇ ਇੱਕ MLA ਦਾ, ਗੁਰਲਾਲ ਸਿੰਘ ਘਨੌਰ ਦਾ ਨਾਮ ਬੋਲਿਆ ਉਹ 'ਚ ਕਿ ਉਹਨਾਂ ਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ। ਕਿਸਾਨ ਕਹਿੰਦੇ ਸਾਡਾ ਜਿੰਨਾ ਸਮਾਨ ਚੋਰੀ ਹੋਇਆ, ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਅਸੀਂ ਉਹਦੇ ਲਈ ਸ਼ੰਭੂ ਜਾਣਾ ਚਾਹੁੰਦੇ ਹਾਂ, ਥਾਣੇ ਮੂਹਰੇ ਜਾਣਾ ਚਾਹੁੰਦੇ ਹਾਂ। ਪਰ ਤੂੰ ਉਹ ਵੀ ਕਹਿਤਾ ਕਿ ਨਹੀਂ, ਕੋਈ ਧਰਨਾ ਨਹੀਂ, ਕੋਈ ਮੁਜ਼ਾਹਰਾ ਨਹੀਂ। ਬਹਾਨਾ ਤੂੰ ਕੀ ਲੈ ਰਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਦੋਂ ਤੁਸੀਂ ਧਰਨੇ ਲਾਉਂਦੇ ਰਹੇ ਹੋ, ਮੁਜ਼ਾਹਰੇ ਕਰਦੇ ਰਹੇ ਹੋ ਕੇਜਰੀਵਾਲ ਚੱਕੇ ਵੇਲੇ, ਜਾਂ ਜਦੋਂ ਤੁਹਾਡੇ ਦੂਜੇ ਤੀਜੇ ਲੀਡਰ ਚੱਕੇ ਆ ਦਿੱਲੀ ਦੇ ਵਿੱਚ, ਤੁਸੀਂ ਸੜਕਾਂ ਤੇ ਉਤਰਦੇ ਰਹੇ ਹੋ, ਤੁਸੀਂ ਕੀ ਕਰਦੇ ਰਹੇ ਹੋ? ਜਿਹੜੀ ਪਾਰਟੀ ਨਿਕਲੀ ਧਰਨਿਆਂ ਚੋਂ ਆ, ਉਹ ਪਾਰਟੀ ਅੱਜ ਕਦੇ ਧਰਨਾ ਨਹੀਂ ਲਾਉਣ ਦੇਣਾ। ਉਹ ਬੰਦਾ ਕਹਿੰਦਾ, ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨਿਆਂ 'ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ, ਤਖਤੀਆਂ ਫੜ ਕੇ, ਝੰਡੇ ਫੜ ਕੇ ਕਿਸਾਨਾਂ ਦੇ, ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਨਾਲ ਹੈ, ਉਹ ਅੱਜ ਕਹਿੰਦਾ ਕਿਸਾਨੋਂ ਤੁਹਾਨੂੰ ਘਰੋਂ ਵੀ ਨਿਕਲਣ ਦੇਣਾ।